ਵਾਲੇਕੁਮ, ਮੇਰਾ ਨਾਮ ਅਸਮਾ। ਜੋ ਅੱਜ ਦਾ ਉਪਰਾਲਾ ਕੀਤਾ ਗਿਆ ਹੈ, ਇਹਦਾ ਮੇਨ ਮਕਸਦ ਇਹੀ ਥਾ ਕਿ ਸਾਰੇ ਬੱਚਿਆਂ ਨੂੰ 26 ਜਨਵਰੀ ਬਾਰੇ ਪਤਾ ਲੱਗੇ ਤੇ ਉਹਨਾਂ 'ਚ ਇਹਨਾਂ ਨੇ ਉਤਸ਼ਾਹ ਨਾਲ, ਬਹੁਤ ਉਤਸ਼ਾਹ ਨਾਲ ਮਨਾਇਆ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹਰ ਇੱਕ ਐਕਟੀਵਿਟੀ ਸਿਖਾਉਣੀ ਚਾਹੀਦੀ ਹੈ ਬੱਚਿਆਂ ਨੂੰ।
ਮੁਸਲਿਮ ਬੱਚੇ ਨੇ?
ਮੁਸਲਿਮ ਬੱਚਿਆਂ ਨੂੰ ਇਹ ਐਕਟੀਵਿਟੀ ਜ਼ਿਆਦਾਤਰ ਸਿਖਾਉਣੀ ਚਾਹੀਦੀ ਹੈ।
ਤੇ ਮੈਂ ਅੱਜ ਦਾ ਇਹ ਜੋ 26 ਜਨਵਰੀ ਦਾ ਪ੍ਰੋਗਰਾਮ ਹੈ, ਇਸ ਨੂੰ ਦੇਖ ਕੇ ਪਹਿਲਾਂ ਤਾਂ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੀ ਹਾਂ ਜਿਨ੍ਹਾਂ ਨੇ ਸਾਰੇ ਬੱਚਿਆਂ ਦਾ ਇੰਨਾ ਵਧੀਆ ਸਵਾਗਤ ਕੀਤਾ ਹੈ। ਮੈਂ ਫਿਰ ਦੁਬਾਰਾ ਤੋਂ ਇੱਕ ਵਾਰ ਸਵਾਗਤ ਕਰਦੀ ਹਾਂ ਇਹਨਾਂ ਬੱਚਿਆਂ ਦਾ ਵੀ, ਬੜਿਆਂ ਦਾ, ਜੋ ਵੀ ਆਏ ਨੇ। ਲੇਕਿਨ ਮੈਂ ਇਹ ਮੋਟੀਵੇਟ ਕਰਨਾ ਚਾਹੁੰਦੀ ਹਾਂ ਬੱਚਿਆਂ ਨੂੰ, ਪੜ੍ਹਾਈ ਦੇ ਨਾਲ ਨਾਲ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਓਕੇਸ਼ਨ ਨੇ, 26 ਜਨਵਰੀ ਹੈ, 15 ਅਗਸਤ ਹੈ, ਇਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਔਰ ਇਹ ਜੋ ਸਾਰੇ ਬੱਚੇ ਨੇ, ਇਹਨਾਂ ਨੂੰ ਇਹੀ ਪੈਗਾਮ ਦਊਂਗੀ ਕਿ ਇਹ ਸ਼ਾਂਤੀ ਦਾ ਔਰ ਏਕਤਾ ਦਾ ਬਣਾ ਕੇ ਰੱਖਣ ਅਤੇ ਬੱਚਿਆਂ ਨੂੰ ਅੱਗੇ ਵਾਸਤੇ ਹਰ ਪੇਰੈਂਟਸ ਨੂੰ ਚਾਹੀਦਾ ਹੈ ਕਿ ਪਾਰਟੀਸਪੇਟ ਕਰਵਾਉਣਾ ਚਾਹੀਦਾ, ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਦੇਸ਼ ਬਾਰੇ ਪਤਾ ਹੋਣਾ ਚਾਹੀਦਾ ਹੈ। ਸਾਡਾ ਜੋ ਦੇਸ਼ ਹੈ, ਸਾਡਾ ਆਪਣਾ ਦੇਸ਼ ਹੈ, ਅਸੀਂ ਭਾਰਤ ਵਾਸੀ ਹਾਂ ਅਤੇ ਸਾਨੂੰ ਭਾਰਤ ਵਾਸੀਆਂ ਨੂੰ ਆਪਣੇ ਭਾਰਤ ਵਾਸੀ ਹੋਣ 'ਤੇ ਪੂਰਾ ਮਾਣ ਹੈ। ਜੈ ਹਿੰਦ।
ਕੀ ਸੁਨੇਹਾ ਮੁਸਲਿਮ ਬੱਚਿਆਂ ਨੂੰ ਲੈ ਕੇ ਲੱਗਦਾ?
ਮੁਸਲਿਮ ਬੱਚਿਆਂ ਜੋ ਉਹਨਾਂ ਨੂੰ ਨਹੀਂ ਪਤਾ, ਪਰ ਇਹ ਗੱਲ ਜੋ ਛੋਟੀ ਛੋਟੀ ਐਕਟੀਵਿਟੀਆਂ ਨੇ, ਇਸ ਤੋਂ ਬਹੁਤ ਜ਼ਿਆਦਾ ਸਿੱਖਿਆ ਮਿਲਦੀ ਹੈ ਮੁਸਲਿਮ ਬੱਚਿਆਂ ਨੂੰ। ਲੇਕਿਨ ਅੱਜ ਦੇ ਪੇਰੈਂਟਸ ਨੇ ਵੀ, ਅਸੀਂ ਬੱਚਿਆਂ ਨੂੰ ਹੀ ਨਹੀਂ ਕਹਿੰਦੇ, ਪੇਰੈਂਟਸ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਹੈ, ਆਪਣੇ ਬੱਚਿਆਂ ਨੂੰ ਬਹੁਤ ਪਿਆਰੇ ਬਣਾ ਕੇ ਭੇਜਿਆ ਹੈ ਅਤੇ ਇਹ ਫੰਕਸ਼ਨ ਨੂੰ ਚਾਰ ਚੰਦ ਲਗਾ ਦਿੱਤੇ ਨੇ, ਇੱਕ ਗੁਲਦਸਤਾ ਬਣਾ ਦਿੱਤਾ ਹੈ ਔਰ ਕਲਰਫੁੱਲ ਪੰਜਾਬ ਨੂੰ ਫਿਰ ਮੈਂ ਮੁਬਾਰਕਬਾਦ ਦਿੰਦੀ ਹਾਂ।
ਹਾਂਜੀ ਤੇ ਇੱਕ ਮਿੰਟ ਕਰ ਦੋ ਬਸ ਇੱਕ ਮਿੰਟ।
Thank you, ਸ਼ੁਕਰੀਆ।
ਮੇਰਾ ਨਾਮ ਮੁਹੰਮਦ ਇਮਤਿਆਜ਼, ਮੈਂ ਵਾਰਡ ਨੰਬਰ 24 ਤੋਂ ਹਾਂ। ਅੱਜ ਸਾਨੇ ਇਸ ਮੁਹੱਲੇ ਦੇ ਵਿੱਚ ਗਣਤੰਤਰਤਾ ਦਿਵਸ ਦਾ ਝੰਡਾ ਲਹਿਰਾਇਆ, ਜਿਸ ਦੇ ਨਾਲ ਸਾਡੇ ਉਰੇ ਬੱਚੇ ਨੂੰ ਅਸੀਂ ਸਾਰੇ ਪਾਰਟੀਸਪੇਟ ਕਰਵਾਇਆ। ਸਾਰੇ ਬੱਚੇ ਉਰੇ ਤਿਆਰ ਹੋ ਕੇ ਆਏ ਨੇ। ਇਹ ਮੈਂ ਇੱਕ ਹੀ ਪੈਗਾਮ ਦੇਣਾ ਚਾਹੁੰਦਾ ਪੂਰੇ ਹਿੰਦੁਸਤਾਨ ਦਾ ਆਪਣੇ ਵਾਸੀਆਂ ਨੂੰ ਕਿ ਦੇਖੋ, ਨਫ਼ਰਤਾਂ ਦਿਲਾਂ 'ਚੋਂ ਕੱਢ ਦਿਓ। ਆਪਾਂ ਇੱਕੋ ਹੀ ਇਨਸਾਨ ਹੈ। ਆਪਾਂ ਨਾ ਇਹਦੇ ਵਿੱਚ ਕੋਈ ਹਿੰਦੂ ਹੈ, ਨਾ ਕੋਈ ਮੁਸਲਿਮ ਹੈ, ਨਾ ਕੋਈ ਸਿੱਖ ਹੈ। ਆਪਾਂ ਉਰੇ ਇੱਕੋ ਹੀ ਇਨਸਾਨ ਬਣ ਕੇ ਆਏ ਹਾਂ, ਇੱਕੋ ਹੀ ਇਨਸਾਨ ਦੀ ਤਰ੍ਹਾਂ ਨਾਲ ਆਪਣਾ ਜ਼ਿੰਦਗੀ ਗੁਜ਼ਾਰੀਏ। ਜਿਵੇਂ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਮਾਹੌਲ ਚੱਲ ਰਿਹਾ, ਮੁਸਲਮਾਨਾਂ ਨੂੰ, ਘੱਟ ਗਿਣਤੀ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ। ਦੇਖੋ, ਇਹ ਆਪਣੇ ਦਿਲਾਂ 'ਚੋਂ ਕੱਢ ਦਿਓ। ਇਹ ਦਿਲਾਂ 'ਚੋਂ ਤਾਂ ਹੀ ਨਿਕਲੂਗਾ ਜਦ ਸਾਡੇ 'ਚ ਮੁਹੱਬਤ ਹੋਊਗੀ। ਇਹੀ ਮੁਹੱਬਤ ਦਾ ਪੈਗਾਮ ਦੇਣ ਵਾਸਤੇ ਅਸੀਂ ਆਪਣੇ ਝੰਡੇ ਨੂੰ ਸਲਾਮੀ ਦੇਣ ਤੋਂ ਬਾਅਦ ਇਹੀ ਪੂਰੇ ਦੇਸ਼ ਵਾਸੀਆਂ ਨੂੰ ਇੱਕ ਗੁਜ਼ਾਰਿਸ਼ ਕਰਦੇ ਹਾਂ ਜਾਂ ਇੱਕ ਪੈਗਾਮ ਦਿੰਦੇ ਹਾਂ ਕਿ ਆਪਾਂ ਇੱਕ ਹੋ ਕੇ ਆਪਣਾ ਪੈਗਾਮ ਆਪਣੇ ਆਪ ਨੂੰ ਇੱਕ ਹੋ ਕੇ ਰਹੀਏ ਆਪਾਂ ਸਾਰੇ ਜਣੇ।